ਨਮਸਕਾਰ ਦੋਸਤੋ, ਮਾਲਵਾ ਪ੍ਰਾਈਮ ਤੇ ਤੁਹਾਡਾ ਸਵਾਗਤ ਹੈ। ਅੱਜ ਅਹਿਮਦਗੜ੍ਹ ਵਿਖੇ ਡੀਐਸਪੀ ਰਣਜੀਤ ਸਿੰਘ ਬੈਂਸ ਵੱਲੋਂ ਪ੍ਰੈਸ ਵਾਰਤਾ ਕਰਦੇ ਹੋਏ ਸ਼ਹਿਰ ਨਿਵਾਸੀਆਂ ਅਤੇ ਇਲਾਕਾ ਨਿਵਾਸੀਆਂ ਨੂੰ ਹਿਦਾਇਤ ਕੀਤੀ ਗਈ ਹੈ ਕਿ ਜੋ ਵੀ ਦੁਕਾਨਦਾਰ ਚਾਈਨਾ ਡੋਰ ਵੇਚਦਾ ਹੈ ਜਾਂ ਫਿਰ ਜੋ ਵਿਅਕਤੀ ਚਾਈਨਾ ਡੋਰ ਖਰੀਦਦਾ ਹੈ, ਤਾਂ ਉਸ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਏਗੀ। ਉਹਨਾਂ ਨੇ ਦੱਸਿਆ ਕਿ ਪਤੰਗ ਵੇਚਣ ਵਾਲੀ ਹਰ ਦੁਕਾਨ ਦੀ ਬਰੀਕੀ ਦੇ ਨਾਲ ਚੈਕਿੰਗ ਕੀਤੀ ਜਾਏਗੀ ਅਤੇ ਲੋਕਾਂ ਨੂੰ ਵੀ ਹਿਦਾਇਤ ਹੈ ਕਿ ਚਾਈਨਾ ਡੋਰ ਆਪਣੇ ਬੱਚਿਆਂ ਤੋਂ ਦੂਰ ਰੱਖਣ। ਉਹਨਾਂ ਨੇ ਆਖਿਆ ਹੈ ਕਿ ਚਾਈਨਾ ਡੋਰ ਨਾਲ ਬਹੁਤ ਨੁਕਸਾਨ ਹੁੰਦੇ ਹਨ ਅਤੇ ਇਹ ਚਾਈਨਾ ਡੋਰ ਜਾਨਵਰਾਂ ਅਤੇ ਇਨਸਾਨਾਂ ਲਈ ਜਾਨਲੇਵਾ ਅਤੇ ਖਤਰਨਾਕ ਹੁੰਦੀ ਹੈ।
ਦੇਖੋ ਜੀ, ਮਾਨਯੋਗ ਡੀਜੀਪੀ ਸਾਹਿਬ ਦੇ ਹੁਕਮ ਨਾਲ ਪੂਰੇ ਪੰਜਾਬ ਦੇ ਵਿੱਚ ਐਮਰਜੈਂਸੀ ਰਿਸਪੌਂਸ ਵਹੀਕਲਸ ਹਰ ਇੱਕ ਥਾਣੇ ਵਿੱਚ ਚੱਲਦੇ ਨੇ। ਸਾਡੇ ਅਹਿਮਦਗੜ੍ਹ ਸਿਟੀ ਦੇ ਵਿੱਚ ਇੱਕ, ਇੱਕ ਸਦਰ ਦੇ ਵਿੱਚ ਚੱਲਦਾ। ਇੱਦਾਂ ਹੀ ਰਾਤ ਨੂੰ ਇੱਕ ਪੀਸੀਆਰ ਮੋਟਰਸਾਈਕਲ ਵੀ ਅਹਿਮਦਗੜ੍ਹ ਸਿਟੀ ਵਿੱਚ ਚੱਲਦਾ ਹੈਗਾ ਜੀ। ਜਦੋਂ ਵੀ ਕਿਤੇ ਵੀ ਕੋਈ ਕਾਲ ਆਉਂਦੀ 112 'ਤੇ, ਸਾਡਾ ਈਆਰਵੀ ਵਹੀਕਲ ਇਮੀਡੀਏਟਲੀ ਉੱਥੇ ਰਿਸਪੌਂਡ ਕਰਦਾ ਹੈਗਾ ਅਤੇ ਅੱਜ ਤੱਕ ਪੋਜ਼ੀਟਿਵ ਹੀ ਕੰਮ ਹੋ ਰਿਹਾ ਉਹਦਾ ਜੀ, ਫਾਇਦਾ ਹੀ ਹੋਇਆ ਆਪਾਂ ਨੂੰ ਬਹੁਤ। ਸਾਨੂੰ ਜਿੰਨਾ ਵੀ ਫੀਡਬੈਕ ਆਇਆ, ਫਾਇਦਾ ਹੋਇਆ। ਪਰ ਜਿੱਥੇ ਵੀ ਕੋਈ ਅਣਗਹਿਲੀ ਕਰਦੇ ਆ, ਸਾਨੂੰ ਉਹਦਾ ਫੀਡਬੈਕ ਆਉਂਦਾ, ਉਸ ਪ੍ਰਤੀ ਉਹਨਾਂ ਨੂੰ ਅਸੀਂ ਹੋਰ ਵੀ ਸਹੀ ਕੰਮ ਕਰਨ ਲਈ ਔਡਰ ਦੇ ਦਿੰਦੇ ਹਾਂ, ਇੰਸਟਰਕਟ ਕਰ ਦਿੰਦੇ ਹੈਗੇ ਆ ਅਤੇ ਇਹਨਾਂ ਦੀ will power ਵੀ ਅਸੀਂ ਵਧਾਉਂਦੇ ਹੈਗੇ ਆ। ਰਾਤ ਨੂੰ ਅਸੀਂ ਚੈੱਕ ਕਰਦੇ ਹਾਂ, ਚੰਗੇ ਕੰਮ ਨੂੰ ਐਪਰੀਸ਼ੀਏਟ ਵੀ ਇਹਨਾਂ ਦੇ ਕਰਦੇ ਹਾਂ। ਜੇ ਕਿਤੇ ਸੁਸਤ ਪਾਏ ਜਾਂਦੇ ਆ ਤਾਂ ਇਹਨਾਂ ਨੂੰ ਅਸੀਂ ਤਾੜਨਾ ਦੇ ਕੇ ਅੱਗੇ ਨੂੰ ਸੁਚੇਤ ਰਹਿਣ ਲਈ ਵੀ ਹਦਾਇਤ ਕਰ ਦਿੰਦੇ ਹਾਂ। ਇਸੇ ਤਰ੍ਹਾਂ ਕਿਉਂਕਿ ਹੁਣ ਮਕਰ ਸੰਕ੍ਰਾਂਤੀ 13 ਅਤੇ 14 ਜਨਵਰੀ ਨੂੰ ਆਮ ਤੌਰ 'ਤੇ ਆਪਣੇ ਪੂਰੇ ਇੰਡੀਆ ਵਿੱਚ ਹੀ ਮਨਾਈ ਜਾਂਦੀ ਹੈ ਅਤੇ ਖਾਸ ਕਰਕੇ ਆਪਣੇ ਪੰਜਾਬ ਵਿੱਚ ਪਤੰਗਬਾਜ਼ੀ ਦਾ ਬਹੁਤ ਰੁਝਾਨ ਹੈਗਾ। ਇਹ ਪਤੰਗਬਾਜ਼ੀ ਆਪਾਂ ਨੂੰ ਚਲਾਉਣੀ ਚਾਹੀਦੀ ਹੈ, ਪਰ ਡੋਰ ਉਹ ਯੂਜ਼ ਕਰੀਏ ਜਿਹੜੀ ਕਿ ਕਿਸੇ ਪੰਛੀ ਨੂੰ, ਕਿਸੇ ਰਾਹਗੀਰ ਨੂੰ ਨੁਕਸਾਨ ਨਾ ਪਹੁੰਚਾਵੇ। ਆਮ ਵਿੱਚ ਵੀ ਦੇਖਣ 'ਚ ਆਉਂਦਾ ਕਿ ਲੋਕ ਚਾਈਨਾ ਡੋਰ ਯੂਜ਼ ਕਰਦੇ ਆ ਤਾਂ ਕਿ ਉਹਨਾਂ ਦਾ ਪਤੰਗ ਕੱਟਿਆ ਨਾ ਜਾਵੇ, ਦੂਜੇ ਦਾ ਪਤੰਗ ਕੱਟ ਲੈਣ। ਇਹ ਬਹੁਤ ਹੀ ਮਾੜੀ ਪ੍ਰਥਾ ਚੱਲ ਪਈ ਹੈ ਆਪਣੇ 'ਚ। ਇਹ ਕੋਈ ਕਿਸੇ ਤਿਉਹਾਰ ਦੀ ਖੁਸ਼ੀ ਦਾ ਨਹੀਂ ਹੈ, ਇੱਕ ਦੂਜੇ ਨੂੰ ਨੁਕਸਾਨ ਪਹੁੰਚਾਉਣ ਵਾਲਾ ਤਿਉਹਾਰ ਆਪਾਂ ਮਨਾਈ ਜਾਂਦੇ ਹੈਗੇ ਹਾਂ। ਤੁਹਾਡੇ ਜ਼ਰੀਏ ਅਸੀਂ ਸਾਰਿਆਂ ਨੂੰ ਬੇਨਤੀ ਕਰਦੇ ਹਾਂ, ਅਜਿਹਾ ਕੰਮ ਨਾ ਕਰੋ ਜਿਹਦੇ ਨਾਲ ਕਿਸੇ ਦਾ ਨੁਕਸਾਨ ਹੋਵੇ। ਪਤੰਗ ਚੜਾਓ, ਸ਼ੌਂਕ ਨਾਲ ਚੜਾਓ ਜੀ, ਰੰਗ ਬਿਰੰਗੇ ਪਤੰਗ ਚੜਾਉਣੇ ਚਾਹੀਦੇ ਹੈਗੇ ਆ, ਪਰ ਚਾਈਨਾ ਡੋਰ ਜੇ ਯੂਜ਼ ਕਰੋਗੇ, ਕਾਨੂੰਨ ਮੁਤਾਬਕ ਸਖਤ ਕਾਰਵਾਈ ਇਹਨੂੰ ਯੂਜ਼ ਕਰਨ ਵਾਲੇ 'ਤੇ ਵੀ ਹੋਵੇਗੀ, ਵੇਚਣ ਵਾਲਾ ਵੀ ਕਿਸੇ ਵੀ ਹੱਦ 'ਤੇ ਬਖਸ਼ਿਆ ਨਹੀਂ ਜਾਵੇਗਾ, ਚਾਹੇ ਕਿਸੇ ਵੀ ਦਰਜੇ ਦਾ ਬੰਦਾ ਹੋਵੇ। ਦੇਖੋ ਜੀ, ਅਸੀਂ ਚੈਕਿੰਗ ਵੀ ਸ਼ੁਰੂ ਕਰ ਦਿੱਤੀ ਹੈਗੀ ਹੈ ਔਰ ਅਸੀਂ ਇਨਫੋਰਮਰ ਵੀ ਲਗਾ ਦਿੱਤੇ ਹੈਗੇ ਆ, ਜਿੱਥੇ ਵੀ ਫੜੀ ਗਈ ਉਹਨੂੰ ਬਖਸ਼ਿਆ ਨਹੀਂ ਜਾਵੇਗਾ ਜੀ। ਕਾਰਵਾਈ ਜੀ, ਇਹ ਪਾਬੰਦੀ ਲੱਗ ਚੁੱਕੀ ਹੈ ਜੀ, ਮਾਨਯੋਗ ਜ਼ਿਲ੍ਹਾ ਮੈਜਿਸਟਰੇਟ ਜੀ ਦੇ ਹੁਕਮ ਆ ਚੁੱਕੇ ਨੇ। ਜੇ ਕਰੇਗਾ, ਯੂਜ਼ ਕਰੇਗਾ ਤਾਂ ਕਾਰਵਾਈ ਕਰਾਂਗੇ। ਹੋਰ ਵੀ ਜੇ ਧਾਰਾਵਾਂ ਕਾਨੂੰਨ ਦੀਆਂ ਹੋਣਗੀਆਂ, ਉਹ ਵੀ ਅਸੀਂ ਨਾਲ ਲਗਾਵਾਂਗੇ।